ਅਰਵਿੰਦ ਕੇਜਰੀਵਾਲ ਜੀ ਨੇ ਇੱਕ ਜਵਾਬਦੇਹੀ ਵਾਲੀ ਐਗਜ਼ਾਮਪਲ ਸੈੱਟ ਕਰਕੇ ਇੱਕ ਇਤਿਹਾਸਿਕ ਫੈਸਲਾ ਲਿਆ ਆ, ਜਿਹੜਾ ਕਿ ਮੌਜੂਦਾ ਰਾਜਨੀਤੀ 'ਚ ਕਿਸੇ ਲੀਡਰ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ।
ਪ੍ਰਤਾਪ ਬਾਜਵਾ ਵੀ ਤਾਂ ਹਮਲਾਵਰ ਨੇ ਨਾ, ਸਮੁੱਚੀ ਕਾਂਗਰਸ ਹਮਲਾਵਰ ਹੈ ਕਿ ਜਦੋਂ ਦੱਸਣ ਨੂੰ ਕੁਝ ਨਹੀਂ ਸੀ ਉਦੋਂ ਇਹ ਅਜਿਹਾ ਸਟੈਪ ਲੈ ਲਿਆ, ਆਪ ਪਿੱਛੇ ਹੋ ਗਏ ਔਰ ਸਾਰੀ ਨੈਗੇਟਿਵਿਟੀ ਜਿਹੜੀ ਹੈਗੀ ਹੁਣ ਨਵੇਂ ਜਿਹੜੇ ਚੁਣੇ ਜਾਣ ਵਾਲੇ ਸੀਐਮ ਉਹਨਾਂ ਤੇ ਪਾਉਣ ਦੀ ਕੋਸ਼ਿਸ਼ ਹੈ।
ਪ੍ਰਤਾਪ ਬਾਜਵਾ ਜੀ ਵੀ ਆਪਣੀ ਪਾਰਟੀ ਨੂੰ ਕਹਿ ਦੇਣ ਵੀ ਦਿੱਲੀ ਯੂਨਿਟ ਨੂੰ ਵੀ ਸਾਨੂੰ ਇਲੈਕਸ਼ਨ ਜਲਦੀ ਕਰਵਾਓ। ਡੈਮੋਕ੍ਰੈਟਿਕ ਸੈਟਅਪ 'ਚ ਲੋਕ ਤੈਅ ਕਰਦੇ ਆ।
ਮੁੱਦਾ ਬਣਾਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਭ੍ਰਿਸ਼ਟਾਚਾਰ ਦੇ, ਕਿਉਂਕਿ ਹੋਰ ਲੋਕ ਕਹਿ ਰਹੇ ਨੇ ਕਿ ਮੁੱਦਾ ਨਹੀਂ ਸੀ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਇੱਕ ਵਾਰ ਫਿਰ ਇਲੈਕਸ਼ਨ 'ਚ ਉਤਰ ਆਓ।
ਮੁੱਦਾ ਤੇ ਪਹਿਲੇ ਦਿਨ ਤੋਂ ਹੀ ਹੈ ਅਰਵਿੰਦ ਕੇਜਰੀਵਾਲ, ਭ੍ਰਸ਼ਟਾਚਾਰ ਦਾ ਇੱਕ ਹੀ ਕਾਲ ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਬੀਜੇਪੀ ਵਾਲਿਆਂ ਨੂੰ ਇਹ ਗੱਲ ਪੁੱਛੀ ਜਾਵੇ ਵੀ ਤੁਸੀਂ ਤੇ ਇਲੈਕਸ਼ਨ ਚਾਹੁੰਦੇ ਹੋ ਨਾ, ਸੀਐਮ ਤੇ ਜੇ ਬੀਜੇਪੀ ਦਾ ਹੀ ਬਣਨਾ ਤਾਂ ਲੋਕਾਂ ਨੇ ਚੁਣਨਾ ਨਾ, ਤੇ ਇਲੈਕਸ਼ਨ ਕਰਾ ਲੈਣ, ਅਸੀਂ ਤੇ ਤਿਆਰ ਹੈ।
ਬੀਜੇਪੀ ਲਗਾਤਾਰ ਕਹਿ ਰਹੀ ਕਿ ਇਮੋਸ਼ਨਲ ਕਾਰਡ ਖੇਡ ਕੇ ਇੱਕ ਵਾਰ ਫਿਰ ਇਮੋਸ਼ਨਲ ਬਲੈਕਮੇਲਿੰਗ ਜਿਹੜੀ ਵੋਟਿੰਗ, ਇਸ ਤਰੀਕੇ ਤੇ ਬੀਜੇਪੀ ਲਗਾਤਾਰ ਹਮਲਾਵਰ ਹੈ ਨਾ ਤੁਹਾਡੇ ਤੇ।
ਤੇ ਮੋਦੀ ਜੀ ਇਹ ਕਾਰਡ ਖੇਡ ਲੈਣ, ਉਹ ਕਹਿ ਦੇਣ ਮੈਨੂੰ 400 ਸੀਟਾਂ ਨਹੀਂ ਆਈਆਂ, ਮੈਂ ਦੁਬਾਰਾ ਇਲੈਕਸ਼ਨ 'ਚ ਜਾਊਂਗਾ, ਮੈਨੂੰ ਮੈਂਡੇਟ ਨਹੀਂ ਮਿਲਿਆ, ਮੈਨੂੰ ਮੈਜੋਰਿਟੀ ਨਹੀਂ ਮਿਲੀ। ਮੋਦੀ ਜੀ ਖੇਡ ਲੈਣ ਕਾਰਡ ਇਹ।
ਅਰਵਿੰਦ ਕੇਜਰੀਵਾਲ ਦਾ ਤੀਸਰਾ ਅਸਤੀਫਾ। ਪਹਿਲਾਂ ਉਹਨਾਂ ਨੇ as a income tax commissioner resign ਕੀਤਾ, ਫਿਰ 2013 ਦੇ ਵਿੱਚ ਜਦੋਂ ਜਨ ਲੋਕਪਾਲ ਬਿੱਲ ਨੂੰ ਲੈ ਕੇ ਕਾਂਗਰਸ ਨੇ ਵਿਰੋਧ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਰਿਜ਼ਾਈਨ ਕਰਕੇ ਕਿਹਾ ਕਿ ਮੈਂ ਮੁੜ ਆਪਣੀ ਪੂਰੇ ਸਮਰਥਨ ਦੇ ਨਾਲ ਸਰਕਾਰ ਦੇ ਵਿੱਚ ਆਵਾਂਗਾ ਔਰ ਇਸ ਬਿੱਲ ਨੂੰ ਲੈ ਕੇ ਆਵਾਂਗਾ। 2015 ਦੇ ਵਿੱਚ ਜ਼ਬਰਦਸਤ ਵਾਪਸੀ ਕਰਦੇ ਨੇ ਤੇ ਇੱਕ ਵਾਰ ਫਿਰ ਜਦੋਂ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਚੈਲੰਜ ਕਰਦੇ ਹੋਏ ਰਿਜ਼ਾਈਨ ਕੀਤਾ ਔਰ ਕਿਹਾ ਕਿ ਜਦੋਂ ਤੱਕ ਮੈਨੂੰ ਜਨਤਾ ਸਰਟੀਫਿਕੇਟ ਨਹੀਂ ਦਿੰਦੀ ਇਮਾਨਦਾਰੀ ਤੋਂ, ਉਦੋਂ ਤੱਕ ਮੈਂ ਕੁਰਸੀ ਤੇ ਨਹੀਂ ਬੈਠਾਂਗਾ। ਬੀਜੇਪੀ ਇਸ ਨੂੰ ਇਮੋਸ਼ਨਲ ਕਾਰਡ ਕਹਿ ਰਹੀ ਹੈ। ਤਾਂ ਸਾਡੇ ਨਾਲ ਮਲਵਿੰਦਰ ਸਿੰਘ ਕੰਗ ਨੇ, ਐਮਪੀ ਨੇ ਅਨੰਦਪੁਰ ਸਾਹਿਬ ਤੋਂ। ਬੀਜੇਪੀ ਅਟੈਕ ਕਰ ਰਹੀ ਹੈ, ਕਹਿੰਦੇ ਇਮੋਸ਼ਨਲ ਪੱਤਾ ਖੇਡਿਆ ਉਸੇ ਤਰੀਕੇ ਦਾ ਜਿਹੜਾ 2013 ਦੇ ਵਿੱਚ ਖੇਡਿਆ ਸੀ, ਸਿਰਫ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ, ਕੰਮ ਕੁਝ ਕੀਤਾ ਨਹੀਂ। ਹੁਣ ਚੀਚੀ ਤੇ ਖੂਨ ਲਾ ਕੇ ਸ਼ਹੀਦ ਹੋਣ ਦੀ ਇੱਕ ਕੋਸ਼ਿਸ਼ ਜਿਹੜੀ ਹੈਗੀ ਆ ਉਹ ਅਰਵਿੰਦ ਕੇਜਰੀਵਾਲ ਕਰ ਰਹੇ ਨੇ।
ਦੇਖੋ, ਜੇ ਬੀਜੇਪੀ ਨੂੰ ਲੱਗਦਾ ਹੈ ਜਿਹੜੀਆਂ ਤਮਾਮ ਤੁਸੀਂ ਕਹਿ ਰਹੇ ਹੋ ਇਲਜ਼ਾਮ ਲਾਏ ਉਹਨਾਂ ਨੇ, ਤੇ ਜਿਹੜਾ ਲੋਕਤੰਤਰ 'ਚ ਤੇ ਲੋਕਾਂ ਦੀ ਕਚਹਿਰੀ ਹੀ ਤੈਅ ਕਰਦੀ ਹੈ ਨਾ, ਤੇ ਬੀਜੇਪੀ ਵਾਲੇ ਕਰ ਲੈਣ ਇਲੈਕਸ਼ਨ, ਪਹਿਲਾਂ ਕਰਾ ਲੈਣ। ਅਸੀਂ ਤੇ ਉਹਨਾਂ ਨੂੰ ਵੀ ਆਪਸ਼ਨ ਦੇ ਦਿੱਤੀ। ਅਸੀਂ ਇਕੱਲਾ ਅਸਤੀਫਾ ਨਹੀਂ ਦਿੱਤਾ, ਅਸਤੀਫਾ ਦੇਣ ਦਾ ਜਿਹੜਾ ਇੱਕ ਫੈਸਲਾ, ਇਹ ਵੀ ਇਤਿਹਾਸਿਕ ਫੈਸਲਾ ਹੈ। ਮੌਜੂਦਾ ਰਾਜਨੀਤੀ 'ਚ ਅਕਾਊਂਟੇਬਲ ਵਾਲੀ ਪੋਲਿਟਿਕਸ, ਅਕਾਊਂਟੇਬਿਲਟੀ ਵਾਲੀ ਦਿਖਦੀ ਨਹੀਂ। ਅਰਵਿੰਦ ਕੇਜਰੀਵਾਲ ਜੀ ਨੇ ਆਪਣੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਕੀਤੀ, ਉਸ ਏਜੰਡੇ ਨੂੰ ਅੱਜ ਫੇਰ ਇੱਕ ਵਾਰ ਸਾਬਿਤ ਕੀਤਾ ਔਰ 2020 'ਚ ਵੀ ਉਹਨਾਂ ਨੇ ਕਿਹਾ ਸੀ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟਾਂ ਪਾਓ, ਤਾਂ ਹੁਣ ਉਹ ਕਹਿ ਰਹੇ ਵੀ ਜੇ ਮੈਂ ਗੁਨਾਹਗਾਰ ਹਾਂ ਮੈਨੂੰ ਵੋਟਾਂ ਨਾ ਪਾਇਓ, ਤੇ ਜੇ ਮੈਂ ਬੇਈਮਾਨ ਨਹੀਂ ਆ, ਕੰਮ ਕੀਤਾ ਤਾਂ ਵੋਟਾਂ ਪਾਓ। ਇਸ ਤੋਂ ਵੱਡੀ ਆਪਸ਼ਨ ਬੀਜੇਪੀ ਨੂੰ ਕੀ ਮਿਲ ਸਕਦੀ ਹੈ? ਤੇ ਕਰਾ ਲੈਣ ਨਵੰਬਰ 'ਚ ਇਲੈਕਸ਼ਨ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਸਾਰਿਆਂ ਨੂੰ ਪਤਾ ਹੈ ਇਹ ਸਾਰੀ ਇੱਕ ਸਾਜ਼ਿਸ਼ ਸੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਬੀਜੇਪੀ ਦੀ, ਤਾਂ ਕਿ ਆਮ ਆਦਮੀ ਪਾਰਟੀ ਨੂੰ ਤੋੜਿਆ ਜਾਵੇ ਔਰ ਸਰਕਾਰਾਂ ਨੂੰ ਤੋੜਿਆ ਜਾਵੇ, ਔਰ ਇਹਨਾਂ ਦੇ ਜਿਹੜੇ ਮਨਸੂਬੇ ਆ ਭਾਜਪਾ ਦੇ ਉਹ ਫੇਲ ਹੋ ਗਏ ਆ। ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਜਵਾਬਦੇਹੀ ਵਾਲੀ ਐਗਜ਼ਾਮਪਲ ਸੈੱਟ ਕਰਕੇ ਦੇਸ਼ ਦੀ ਰਾਜਨੀਤੀ 'ਚ ਇੱਕ ਇਤਿਹਾਸਿਕ ਫੈਸਲਾ ਲਿਆ ਆ, ਜਿਹੜਾ ਕਿ ਮੌਜੂਦਾ ਰਾਜਨੀਤੀ 'ਚ ਕਿਸੇ ਲੀਡਰ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ।
ਪਰ ਪ੍ਰਤਾਪ ਬਾਜਵਾ ਵੀ ਤਾਂ ਹਮਲਾਵਰ ਨੇ ਨਾ, ਸਮੁੱਚੀ ਕਾਂਗਰਸ ਹਮਲਾਵਰ ਹੈ ਕਿ ਜਦੋਂ ਦੱਸਣ ਨੂੰ ਕੁਝ ਨਹੀਂ ਸੀ ਉਦੋਂ ਇਹ ਅਜਿਹਾ ਸਟੈਪ ਲੈ ਲਿਆ, ਆਪ ਪਿੱਛੇ ਹੋ ਗਏ ਔਰ ਸਾਰੀ ਨੈਗੇਟਿਵਿਟੀ ਜਿਹੜੀ ਹੈਗੀ ਹੁਣ ਨਵੇਂ ਜਿਹੜੇ ਚੁਣੇ ਜਾਣ ਵਾਲੇ ਸੀਐਮ ਉਹਨਾਂ ਤੇ ਪਾਉਣ ਦੀ ਕੋਸ਼ਿਸ਼ ਹੈ।
ਜੀ, ਉਹ ਤਾਂ ਲੋਕ ਦੱਸ ਦੇਣਗੇ। ਪ੍ਰਤਾਪ ਬਾਜਵਾ ਜੀ ਵੀ ਆਪਣੀ ਪਾਰਟੀ ਨੂੰ ਕਹਿ ਦੇਣ ਵੀ ਦਿੱਲੀ ਯੂਨਿਟ ਨੂੰ ਵੀ ਸਾਨੂੰ ਇਲੈਕਸ਼ਨ ਜਲਦੀ ਕਰਵਾਓ। ਡੈਮੋਕ੍ਰੈਟਿਕ ਸੈਟਅਪ 'ਚ ਲੋਕ ਤੈਅ ਕਰਦੇ ਆ।
ਇਹ ਮੁੱਦਾ ਬਣਾਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਭ੍ਰਿਸ਼ਟਾਚਾਰ ਦੇ, ਕਿਉਂਕਿ ਹੋਰ ਲੋਕ ਕਹਿ ਰਹੇ ਨੇ ਕਿ ਮੁੱਦਾ ਨਹੀਂ ਸੀ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਇੱਕ ਵਾਰ ਫਿਰ ਇਲੈਕਸ਼ਨ 'ਚ ਉਤਰ ਆਓ। ਇਹ ਇਮੋਸ਼ਨਲ ਗੇਮ, ਪੋਲੀਟੀਕਲ ਗੇਮ ਹੈ।
ਨਹੀਂ, ਮੁੱਦਾ ਤੇ ਪਹਿਲੇ ਦਿਨ ਤੋਂ ਹੀ ਹੈ ਅਰਵਿੰਦ ਕੇਜਰੀਵਾਲ, ਭ੍ਰਿਸ਼ਟਾਚਾਰ ਦਾ ਇੱਕ ਹੀ ਕਾਲ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ। ਇਹ ਸਾਡਾ 2014 ਦਾ ਸਲੋਗਨ ਹੈ, 13 ਦਾ ਬਲਕਿ, ਔਰ ਉਹਦੇ 'ਚ ਕੋਈ ਦੋ ਰਾਏ ਨਹੀਂ। ਅਸੀਂ ਉਸ ਏਜੰਡੇ ਤੇ ਡਟ ਕੇ ਖੜ੍ਹੇ ਹਾਂ, ਕੋਈ ਕੰਪਰੋਮਾਈਜ਼ ਨਹੀਂ ਕੀਤਾ। ਆਪਣੇ ਮੰਤਰੀ ਵੀ ਬਾਹਰ ਦਾ ਰਸਤਾ ਦਿਖਾਇਆ, ਦਿੱਲੀ 'ਚ ਵੀ ਬਾਹਰ ਦਾ ਰਸਤਾ ਦਿਖਾਇਆ, ਪੰਜਾਬ 'ਚ ਵੀ ਦਿਖਾਇਆ। ਤੋ ਅੱਜ ਜਿਹੜਾ ਆ, ਲੋਕ ਤੇ ਕੁਰਸੀਆਂ ਦੇ ਮਗਰ ਮਗਰ ਭੱਜਦੇ ਆ, ਕੋਈ ਕੁਰਸੀ ਛੱਡਣ ਨੂੰ ਤਿਆਰ ਹੈ? ਲੋਕ ਮਗਰ ਮਗਰ ਭੱਜਦੇ ਆ। ਉਹਨਾਂ ਨੇ ਤੇ ਤਿਆਗ ਕੀਤਾ ਔਰ ਨਾਲੇ ਉਹਨਾਂ ਨੂੰ ਕੋਈ ਦਬਾਅ ਨਹੀਂ ਸੀ ਉਹਨਾਂ ਤੇ ਛੱਡਣ ਦਾ, ਕੋਈ ਉਹਨਾਂ ਨੂੰ ਕਹਿਣ ਵਾਲਾ ਨਹੀਂ ਸੀ, ਕੋਈ ਲੋੜ ਨਹੀਂ ਸੀ, ਕੋਈ ਲੋੜ ਵੀ ਨਹੀਂ ਸੀ।
ਪਰ ਉਹ ਕਹਿ ਰਹੇ ਨੇ ਕਿ ਪਹਿਲਾਂ ਛੱਡ ਦਿੰਦੇ, ਕਹਿੰਦੇ ਉਹ ਕਹਿ ਰਹੇ ਨੇ ਜੇਲ੍ਹ ਜਾਣ ਤੋਂ ਪਹਿਲਾਂ ਛੱਡ ਦਿੰਦੇ।
ਹਾਂ, ਜੇਲ੍ਹ ਜਾਣ 'ਚ ਛੱਡਣ 'ਚ ਬੀਜੇਪੀ ਦਾ ਬਹੁਤ ਮਨਸੂਬਾ ਜਿਹੜਾ ਆ, ਉਹਨਾਂ ਦਾ ਸਾਜ਼ਿਸ਼ ਜਿਹੜੀ ਆ ਉਹ ਫੇਲ ਹੋ ਗਈ। ਉਸ ਗੱਲ ਤੇ ਉਹਨਾਂ ਨੂੰ ਪੀੜਾ ਹੈ। ਦੇਖੋ, ਬੀਜੇਪੀ ਵਾਲਿਆਂ ਨੂੰ ਇਹ ਗੱਲ ਪੁੱਛੀ ਜਾਵੇ ਵੀ ਤੁਸੀਂ ਤੇ ਇਲੈਕਸ਼ਨ ਚਾਹੁੰਦੇ ਹੋ ਨਾ, ਸੀਐਮ ਤੇ ਜੇ ਬੀਜੇਪੀ ਦਾ ਹੀ ਬਣਨਾ ਤਾਂ ਲੋਕਾਂ ਨੇ ਚੁਣਨਾ ਨਾ, ਤੇ ਇਲੈਕਸ਼ਨ ਕਰਾ ਲੈਣ, ਅਸੀਂ ਤੇ ਤਿਆਰ ਹੈ।
ਇਹ ਜਿਹੜਾ ਕਾਰਡ ਖੇਡਿਆ ਗਿਆ, ਇਸ ਦਾ ਅਸਰ ਦਿੱਲੀ ਪੋਲਿਟਿਕਸ ਤੇ ਰਹੇਗਾ ਜਾਂ ਹਰਿਆਣਾ ਤੇ ਵੀ ਪਵੇਗਾ? ਕਿਉਂਕਿ ਹਰਿਆਣਾ ਇਲੈਕਸ਼ਨ ਮੋਡ ਦੇ ਵਿੱਚੋਂ ਨਿਕਲ ਰਿਹਾ ਹੈਗਾ। ਪਰ ਬੀਜੇਪੀ ਕਾਰਡ ਸ਼ਬਦ ਵਰਤਨੇ, ਇਮੋਸ਼ਨਲ ਕਾਰਡ ਬੀਜੇਪੀ ਲਗਾਤਾਰ ਕਹਿ ਰਿਹਾ ਕਿ ਇਮੋਸ਼ਨਲ ਕਾਰਡ ਖੇਡ ਕੇ ਇੱਕ ਵਾਰ ਫਿਰ ਇਮੋਸ਼ਨਲ ਬਲੈਕਮੇਲਿੰਗ ਜਿਹੜੀ ਵੋਟਿੰਗ, ਇਸ ਤਰੀਕੇ ਤੇ ਬੀਜੇਪੀ ਲਗਾਤਾਰ ਹਮਲਾਵਰ ਹੈ ਨਾ ਤੁਹਾਡੇ ਤੇ।
ਇਹਨੂੰ ਤੁਸੀਂ ਕਾਰਡ ਨਹੀਂ ਤੇ ਮੋਦੀ ਜੀ ਇਹ ਕਾਰਡ ਖੇਡ ਲੈਣ, ਉਹ ਕਹਿ ਦੇਣ ਮੈਨੂੰ 400 ਸੀਟਾਂ ਨਹੀਂ ਆਈਆਂ, ਮੈਂ ਦੁਬਾਰਾ ਇਲੈਕਸ਼ਨ 'ਚ ਜਾਊਂਗਾ, ਮੈਨੂੰ ਮੈਂਡੇਟ ਨਹੀਂ ਮਿਲਿਆ, ਮੈਨੂੰ ਮੈਜੋਰਿਟੀ ਨਹੀਂ ਮਿਲੀ। ਮੋਦੀ ਜੀ ਖੇਡ ਲੈਣ ਕਾਰਡ, ਇਹ ਪਤਾ ਹਿੰਮਤ ਦਿਖਾਉਣ, ਸਾਡੇ ਲੀਡਰ ਨੇ ਤੇ ਹਿੰਮਤ ਦਿਖਾਈ ਹੈ ਨਾ। ਇਹ ਕਾਰਡ ਨਹੀਂ ਆ, ਬੇਸਿਕਲੀ ਜਵਾਬਦੇਹੀ ਵਾਲੀ ਪੋਲਿਟਿਕਸ ਦਾ ਸਭ ਤੋਂ ਵੱਡਾ ਐਗਜ਼ਾਮਪਲ ਜਿਹੜਾ ਹੈ, ਜਿਹੜਾ ਕਿਸੇ ਜ਼ਮਾਨੇ 'ਚ ਲਾਲ ਬਹਾਦਰ ਸ਼ਾਸਤਰੀ ਜੀ ਵਰਗੇ ਨੇਤਾ ਕਰਦੇ ਸੀ, ਉਸ ਅੱਜ ਦੀ ਰਾਜਨੀਤੀ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਹੈ, ਜਿਹੜਾ ਕੋਈ ਕਰਨ ਦੀ ਹਿੰਮਤ ਨਹੀਂ ਕਰ ਸਕਦਾ। ਲੋਕ ਤੇ ਇੱਥੇ ਚਿਪਕੇ ਰਹਿੰਦੇ ਕੁਰਸੀਆਂ ਨਾਲ।
ਦਿੱਲੀ ਦੇ ਲੋਕਾਂ ਤੋਂ ਉਮੀਦ ਹੈ, ਜਿਸ ਤੁਸੀਂ ਕਹਿ ਰਹੇ ਹੋ ਕਿ ਨਵੰਬਰ ਦੇ ਵਿੱਚ ਇਲੈਕਸ਼ਨ ਹੋ ਜਾਣਾ ਚਾਹੀਦਾ, ਉਮੀਦ ਕਰਦੇ ਹੋ ਕਿ ਦਿੱਲੀ ਦੇ ਲੋਕ ਫਿਰ ਆਮ ਆਦਮੀ ਪਾਰਟੀ ਨੂੰ ਵਿਕਲਪ ਦੇ ਰੂਪ ਵਿੱਚ ਰੱਖਣਗੇ?
ਕੰਮ ਦੇ ਆਧਾਰ ਤੇ ਵੋਟ ਮੰਗਣੀ ਹੈ। ਔਰ 2020 ਚ ਵੀ ਅਰਵਿੰਦ ਜੀ ਨੇ ਪਬਲਿਕਲੀ ਪਲੇਟਫਾਰਮਾਂ ਤੋਂ, ਸਟੇਜਾਂ ਤੋਂ ਕਿਹਾ ਸੀ ਵੀ ਜੇ ਕੰਮ ਕੀਤਾ ਤੇ ਵੋਟ ਪਾ ਦਿਓ। ਹੁਣ ਵੀ ਅਸੀਂ ਕੰਮ ਤੇ, ਔਰ ਸਾਨੂੰ ਉਮੀਦ ਹੈ ਔਰ ਦਿੱਲੀ ਦੇ ਲੋਕਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੇ ਭਰੋਸਾ ਹੈ।
ਆਤਿਸ਼ੀ ਨੂੰ ਚੁਣਨ ਦਾ ਕੀ ਕਾਰਨ ਰਿਹਾ ਮਲਵਿੰਦਰ ਜੀ?
ਦੇਖੋ, ਆਤਿਸ਼ੀ ਜੀ ਵੀ ਇੱਕ, ਜੇ ਕੋਈ ਹੋਰ ਚੁਣਿਆ ਫਿਰ ਤੁਸੀਂ ਕਹਿਣਾ ਇਹਦਾ ਹੀ ਕਾਰਨ ਹੈ। ਆਤਿਸ਼ੀ ਜੀ ਵੀ ਬਤੌਰ ਅਰਵਿੰਦ ਕੇਜਰੀਵਾਲ ਜੀ ਦੀ ਟੀਮ ਦਾ ਇੱਕ ਅਹਿਮ ਹਿੱਸਾ ਹੈ। ਬਤੌਰ ਮੰਤਰੀ ਉਹਨਾਂ ਨੇ ਕੰਮ ਪਰਫਾਰਮ ਕੀਤਾ ਹੈ ਔਰ ਬੜੇ ਐਜੂਕੇਟਿਡ ਹੈ ਔਰ ਸੰਘਰਸ਼ ਚੋਂ ਨਿਕਲੇ ਨੇਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀ ਸਾਰੇ ਐਮਐਲਏ ਸਾਹਿਬਾਨਾਂ ਦੀ ਸਹਿਮਤੀ ਨਾਲ ਉਹਨਾਂ ਨੂੰ ਚੁਣਿਆ ਗਿਆ।
ਜਦੋਂ ਚਾਰਾ ਘੁਟਾਲਾ ਹੋਇਆ ਬਿਹਾਰ ਦੇ ਵਿੱਚ ਤਾਂ ਰਾਬੜੀ ਦੇਵੀ ਐਜ ਏ ਸੀਐਮ ਬਣਦੀ ਆ। ਇਹ ਥੋੜ੍ਹਾ ਜਿਹਾ ਪਰਿਵਾਰਵਾਦ ਤੋਂ ਨਿਕਲਣ ਦੀ ਕੋਸ਼ਿਸ਼ ਦੇ ਵਿੱਚ ਆ ਆਮ ਆਦਮੀ ਪਾਰਟੀ, ਜਾਂ ਇੱਕ ਨਵਾਂ ਜਿਹੜਾ ਹੈਗਾ ਲੋਕਾਂ ਸਾਹਮਣੇ ਐਗਜ਼ਾਮਪਲ ਸੈੱਟ ਕਰਨ ਦੀ ਤਿਆਰੀ ਦੇ ਵਿੱਚ ਸੀ, ਇਸੇ ਕਰਕੇ ਆਤਿਸ਼ੀ ਦਾ ਨਾਮ ਜਿਹੜਾ ਹੈਗਾ ਸਾਹਮਣੇ ਲਿਆਂਦਾ ਗਿਆ?
ਨਹੀਂ, ਆਮ ਆਦਮੀ ਪਾਰਟੀ ਤੇ ਨਿਕਲਣ ਦੀ ਅਸੀਂ ਪਰਿਵਾਰਵਾਦ 'ਚ ਪਏ ਹੀ ਨਹੀਂ ਕਦੀ ਜਿਹੜਾ ਨਿਕਲਾਂਗੇ। ਆਮ ਆਦਮੀ ਪਾਰਟੀ ਤੇ ਪਰਿਵਾਰਵਾਦ ਦੀ ਰਾਜਨੀਤੀ ਨੂੰ ਵਧਾਉਂਦੀ ਨਹੀਂ ਕਦੀ ਵੀ ਅੱਗੇ, ਤੇ ਫਿਰ ਨਿਕਲਣ ਦੀ ਕਿਹੜੀ ਗੱਲ ਹੈ? ਅਸੀਂ ਤੇ ਪਹਿਲੇ ਦਿਨ ਤੋਂ ਹੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਅਸੂਲਾਂ ਦੀ ਰਾਜਨੀਤੀ ਕੀਤੀ ਹੈ, ਜਵਾਬਦੇਹੀ ਦੀ ਰਾਜਨੀਤੀ, ਗਵਰਨੈਂਸ ਦੀ ਰਾਜਨੀਤੀ ਕੀਤੀ ਹੈ। ਆਮ ਸਧਾਰਨ ਬੰਦੇ ਨੂੰ ਐਮਐਲਏ, ਐਮਪੀ, ਮਿਨਿਸਟਰ ਬਣਾ ਕੇ ਇੰਪਾਵਰਮੈਂਟ ਕੀਤਾ, ਆਮ ਵਰਗਾਂ ਨੂੰ ਉਹਨਾਂ ਨੇ ਨੁਮਾਇੰਦਗੀ ਦਿੱਤੀ ਹੈ। ਉਸ ਰਾਜਨੀਤੀ ਨੂੰ ਅਸੀਂ ਅੱਗੇ ਵਧਾ ਰਹੇ ਹਾਂ।
ਧੰਨਵਾਦ ਕੰਗ ਸਾਹਿਬ। ਤਾਂ ਸਾਡੇ ਨਾਲ ਸਨ ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਸਿੱਧੇ ਤੌਰ ਤੇ ਬੀਜੇਪੀ ਨੂੰ ਚੁਣੌਤੀ ਵੀ ਦਿੱਤੀ ਹੈ ਕਿ ਜੇਕਰ ਬੀਜੇਪੀ ਇਸ ਨੂੰ ਇਮੋਸ਼ਨਲ ਕਾਰਡ ਖੇਡਦੀ ਹੈ ਤਾਂ ਬੀਜੇਪੀ ਨੂੰ ਸਿੱਧੇ ਤੌਰ ਤੇ ਚੈਲੰਜ ਕੀਤਾ ਕਿ ਉਹ ਵੀ ਹੁਣ ਇਸ ਪੱਤੇ ਦੇ ਨਾਲ ਆ ਕੇ ਖੇਡ ਲੈਣ। ਧੰਨਵਾਦ।